ਹਾਏ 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 ਪਾਕਿਸਤਾਨ ਮੁਰਦਾਬਾ ਮੁਰਦਾਬਾ ਪਾਕਿਸਤਾਨ ਮੁਰਦਾਬਾ ਮੁਰਦਾਬਾ ਹਿੰਦੂ ਸੰਗਰਦਿਆਂ ਦੇ ਉੱਤੇ ਤਸੱਦ ਬੈ ਗਿਆ ਵਾ ਉਹਦੇ ਸਬੰਧ ਦੇ ਵਿੱਚ ਅੱਜ ਮਹਿਲਾ ਮੋਰਚਾ ਨਾਲ ਤਰੋਸ ਮਾਰਚ ਕਦਿਆ ਜਾਵਾ ਉਪਰ ਮੁਸਲਮਾਨਾਂ ਨੇ ਹਿੰਦੂਆਂ ਨੂੰ ਚੋਰ-ਚੋਣ ਕੇ ਗੋਲੀਆਂ ਮਾਰੀਏ ਨੇ ਤਾਂ ਕਿਆ ਬਿਆਰਾ ਕਿ ਜਾ ਕੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕਹਿ ਦਿਓ ਪਰ ਇੱਕ ਗਿੱਡੀ-ਗਵੱਡੀ ਉਹ ਕਰਕੇ ਗਏ ਨੇ ਕਿ ਤੇ ਕੰਮ ਨਹੀਂ ਆਥੇ ਨਾ ਤੋ ਵਾਰ ਕਰਨਾ ਗਿੱਡੀ-ਗਵੱਡੀ ਵਾਲਿਆਂ मुर्दाबा मुर्दाबाद मुस मुर्दाबाद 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 मुर्मी आत मुसलमान मुसलमान

ਸ਼੍ਰੀਨਗਰ ਦੇ ਆਪਣਾ ਪੈਲਗਾਮ ਨੇ ਹੱਥੇ ਜਿਹੜੇ ਸਾਡੇ ਸੈਲਾਨੀ ਸੀ ਪਾਕਿਸਤਾਨ ਦੇ ਅਤਵਾਦੀਆਂ ਨੇ ਉਥੋਂ ਦੇ ਜਿਹੜੇ ਉਸ ਪਾਕਿਸਤਾਨ ਦੀ ਸਰਕਾਰ ਦੇ ਸ਼ਹਿ ਪ੍ਰਾਤ ਤਤਵਾਦੀ ਗਰੁੱਪ ਨੇ ਉਹਨਾਂ ਨੇ ਆ ਕੇ ਧਰਮ ਦੇ ਨਾਮ ਤੇ ਜਿਹੜੇ ਹਿੰਦੂ ਸੀ ਉਹਨਾਂ ਨੂੰ ਸਾਰਿਆਂ ਨੂੰ ਵਕਤ ਕਰਕੇ ਤੇ ਮੌਤ ਦੀ ਕਾਟ ਤੇ ਉਦਾਬ ਦਿੱਤਾ ਸੀ ਉਹਦੇ ਵਿਰੁੱਧ ਸਾਰਾ ਦੇਸ਼ ਜਿਹੜਾ ਉਹਦਾ ਸੋਗ ਮਨਾ ਰਿਹਾ ਦੇਸ਼ ਦੇ ਵਿੱਚ ਸਾਰੇ ਹੀ ਭਰ ਧਰਮ ਜਿਹੜਾ ਵਾ ਉਹ ਇਹਦੀ ਨਿੰਦਾ ਕਰ ਰਿਹਾ ਤੇ ਖਾਸ ਕਰਕੇ ਭਾਤੀ ਜਨਤਾ ਪਾਰਟੀ ਸਾਡੀ ਕੇਂਦਰ ਦੇ ਵਿੱਚ ਸਰਕਾਰ ਆ ਅਸੀਂ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਸਾਡੇ ਗ੍ਰਹਿ ਮੰਤਰੀ ਸ਼ਾਹ ਜੀ ਨੂੰ ਅਸੀਂ ਇਹ ਬੇਨਤੀ ਕਰਦੇ ਆ ਕਿ ਜਿਹੜੀ ਇੱਕ ਨੌਣੀ ਕਾਰਵਾਈ ਹੋਈ ਆ ਜਿਹੜੇ ਪੀੜਤ ਪਰਿਵਾਰ ਨੇ ਉਹਨਾਂ ਨੂੰ ਇਨਸਾਫ ਤਾਂ ਹੀ ਮਿਲੇਗਾ ਜੇ ਜਦੋਂ ਉਹਨਾਂ ਦੇ ਦੋਸ਼ੀਆਂ ਨੂੰ ਜਾਂ ਤੇ ਗੋਲੀ ਜਿਹੜੀ ਆ ਉਹਦਾ ਆਰਡਰ ਦੇਣ ਤੇ ਜਾਂ ਉਹਨਾਂ ਨੂੰ ਫੜ ਕੇ ਤੇ ਫਾਂਸੀ ਦੇ ਤਖਤਿਆਂ ਤੇ ਲਟਕਾਉਣ ਕਿਉਂਕਿ ਦੇਖਿਆ ਜਦੋਂ ਮਨ ਸਾਰਿਆਂ ਦਾ ਦਹਿਲ ਗਿਆ ਸੀ ਕਿਉਂਕਿ ਹਾਲਾਤ ਇਹੋ ਜਿਹੇ ਬਣਾ ਦਿੱਤੇ ਹਰ ਧਰਮ ਦੇ ਜਾਤੀ ਵੰਡ ਕੇ ਧਰਮ ਜਿਹੜੇ ਹਿੰਦੂ ਸੀ ਉਹਨਾਂ ਨੂੰ ਕੱਢ ਕੱਢ ਕੇ ਤੇ ਉਹਨਾਂ ਦੇ ਆ ਜਿਸ ਤਰੀਕੇ ਨਾਲ ਕਤਲ ਕੀਤਾ ਗਿਆ ਵਾ ਆਪਾਂ ਸਾਰਿਆਂ ਨੇ ਦੇਖਿਆ ਕਿ ਇੱਕ ਲੈਫਟ ਹੈਂਡ ਸੀ ਜਿਹਦਾ ਹਾਲੀ ਵਿਆਹ ਹੋਏ ਨੂੰ ਕੁਝ ਦਿਨ ਹੋਏ ਸੀ ਤੇ ਉਸ ਦੀ ਜਿਹੜੀ ਨਵ ਵਿਆਹਤਾ ਸੀ ਉਹ ਕਿਤਰਾ ਕੀਰਨੇ ਪਾ ਕੇ ਪ੍ਰਧਾਨਮਚੀ ਜੀ ਕੋਲ ਇਨਸਾਫ ਮੰਗ ਰਹੀ ਸੀ ਤੇ ਮੈਂ ਇਹੋ ਹੀ ਬੇਨਤੀ ਕਰਾਂਗਾ ਕਿ ਇਹਨਾਂ ਨੂੰ ਇਨਸਾਫ ਦਵਾਇਆ ਜਾਵੇ ਤੇ ਜਿਹੜੇ ਪਾਕਿਸਤਾਨ ਦੇ ਸਹਿਬ ਦਾਤ ਹੱਤਵਾਰੀ ਇਹਨਾਂ ਨੂੰ ਸਜ਼ਾ ਦਿੱਤੀ ਜਾਵੇ ਤੇ ਆਪਣਾ ਦੇਸ਼ ਜਿਹੜਾ ਕਸ਼ਮੀਰ ਨਗਰ ਆ ਇੱਕ ਸਾਡਾ ਕਹਿ ਲਈਏ ਕਿ ਇੱਕ ਜੰਨਤ ਆ ਜਿਹੜੀ ਆ ਉਹਨੂੰ ਫਲੇਰ ਉਸੇ ਤਰ੍ਹਾਂ ਦੇ ਕੁਝ ਰੂਪਕਤਨ ਬਣਾਇਆ ਜਾਵੇ ਤਾਂ ਕਿ ਲੋਕ ਦਰਸ਼ਨ ਦੇ ਮਾਹੌਲ ਤੋਂ ਉੱਪਰ ਉੱਠ ਕੇ ਆਪਣੀ ਜ਼ਿੰਦਗੀ ਬੜੀ ਅੱਛੀ ਨਾਲ ਜੀ ਸਕਣ। ਜੀ ਇਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ ਦਰਸ਼ਨ ਕਹਿੰਦਾ ਮੈਂ ਤਾਂ ਚਾਹਨਾ ਵਾਂ ਕਿ ਪਾਕਿਸਤਾਨ ਨੂੰ ਦੱਸਣਾ ਚਾਹੀਦਾ ਵਾ ਜਿਵੇਂ ਮੋਦੀ ਜੀ ਨੇ ਪਹਿਲਾਂ ਸਰਜੀਕਲ ਸਟ੍ਰਾਈਕ ਕਰਕੇ ਤੇ ਇਹਨਾਂ ਨੂੰ ਮਤ ਦਿੱਤੀ ਸੀ ਤੇ ਹੁਣ ਫੇਰ ਮਤ ਦੇਣੀ ਚਾਹੀਦੀ ਇਹਨਾਂ ਨੇ ਕਿਉਂਕਿ ਇਹਨਾਂ ਨੇ ਬੰਦੇ ਨਹੀਂ ਬਣਨਾ ਜਿੰਨਾ ਚਿਰ ਇਹਨਾਂ ਨੂੰ ਮਤ ਨਾ ਮਿਲੇ। ਇਹ ਲੋਕ ਲੈ 2 ਮਿੰਟ ਨੂੰ ਕੀ ਕੀਤੀ ਹੈ ਸਰਦਾਰ ਦੀ ਸੂਬਾ ਪੰਜਾਬ ਇਹ ਜੰਗ ਲੱਗਦੀ ਇੱਥੇ ਦੇਖੋ ਹੁਣ ਪਹਿਲੀਆਂ ਵਾਲੀਆਂ ਜੰਗਾਂ ਦੀ ਟੈਕਨੀਕ ਖਤਮ ਹੋ ਗਈ ਆ ਹੁਣ ਜੰਗ ਦਾ ਜਿਹੜਾ ਵਾ ਨਾ ਹੁਣ ਮਜ਼ਾਈਲਾ ਹੀ ਇਹੋ ਜਿਹਿਆਂ ਡਵੈਲਪ ਹੋ ਗਿਆ ਨੇ ਕਿ ਜਿੱਥੋਂ ਦਾ ਨਿਸ਼ਾਨਾ ਬਣਾ ਕੇ ਉਹਨਾਂ ਨੂੰ ਛੱਡਿਆ ਜਾਊਗਾ ਉਸ ਨਿਸ਼ਾਨੇ ਤੇ ਜਾ ਕੇ ਮੇਰਾ ਕਹਿਣਾ ਪੰਜਾਬ ਦਾ ਨੁਕਸਾਨ ਹੋਣਾ ਉਹ ਪਹਿਲਾਂ ਜਿਹੜੀ ਜੰਗ ਹੁੰਦੀ ਸੀ ਕਦਮਾਨਾਂ ਦੇ ਜਿਹੜੇ ਕਿ ਪੈਦਲ ਲੜਦੇ ਸੀ ਉਹ ਲੜਾਈ ਸੀ ਜਿੱਦੋਂ ਸਾਨੂੰ ਮਾਰਵਾਜਦੀ ਨਹੀਂ ਸੀ ਹੁਣ ਮੇਰਾ ਗਿਆਨ ਹੈ ਕਿ ਭਾਰਤ ਇੱਕ ਇਨਾ ਹੈਗਾ ਵਾ ਤਗੜਾ ਮੁਲਕ ਕਿ ਪਾਕਿਸਤਾਨ ਦੀ ਹਿੰਮਤ ਇਹ ਨਹੀਂ ਪੈ ਸਕਦੀ ਕਿ ਉਹ ਸਾਡੇ ਦੇਸ਼ ਦੇ ਕੋਈ ਗੱਲ ਕਰ ਸਕਣ ਜਾਂ ਕੋਈ ਕਾਰਵਾਈ ਕਰ ਸਕਣ। ਆਧਿਕੇ ਤੌਰ ਤੇ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇੱਕ ਰੋਸਮਈ ਪ੍ਰਦਰਸ਼ਨ ਕਰਕੇ ਉਹਨਾਂ ਸਾਰੇ ਜਿਹੜੇ ਸਾਡੇ ਮੈਂ ਕਹਿ ਲਵਾਂਗਾ ਕਿ ਸ਼ਹੀਦ ਹੀ ਹੋਏ ਨੇ ਉਹਨਾਂ ਨੂੰ ਜਿਹੜੀ ਅਸ਼ਰਦ ਸਰਦਾ ਦੇ ਹੁਣ ਪਿੰਡ ਕਿਤੇ ਗਏ ਤੇ ਪਾਕਿਸਤਾਨੀ ਸਰਕਾਰ ਨੂੰ ਜਗਾਇਆ ਵਾ ਕਿ ਅਸੀਂ ਤੁਹਾਡੇ ਵਿਰੋਧੇ ਆ ਤਗੜੇ ਹੋ ਕੇ ਲੜਾਂਗੇ। ਮੈਂ ਪੀਤੇ ਦੇਰੀ ਸਤਿ ਸ੍ਰੀ ਅਕਾਲ ਉੱਥੇ ਜਾ ਕੇ ਅੱਜ ਪਹਿਲਾਵਾ ਵੱਲੋਂ ਫਤਿਹਗੜ੍ਹ ਤੋਂ ਰੋਸਮਾਂ ਅੱਗੇਗਾ ਕਿਸ ਤਰ੍ਹਾਂ ਬਹੁਤ ਮਾਰ ਆਇਆ ਹੈ ਪਹਿਲਗਾਮ ਦੇ ਵਿੱਚ ਆ ਤੁਹਾਧੀਆਂ ਨੇ ਬਹੁਤ ਹਰ ਚੁੱਕੀ ਹੈ ਇਹਨਾਂ ਨੂੰ ਖਤਮ ਕਰਨਾ ਚਾਹੀਦਾ Hindu Dham, Graveyard, Hindu Dham, Graveyard, ਇਕਤਾ Graveyard, ਇਕਤਾ ਜਿੰਦਾਬਾਦ ਇਹ ਸਾਰੇ ਮੁਸਲਮਾਨਾਂ ਨੂੰ ਖਤਮ ਕਰਨਾ ਚਾਹੀਦਾ ਹੈ ਸਾਰੇ ਕੱਟੀ ਹੋ ਗਏ Hindu ਇਹਨਾਂ ਨੂੰ ਖਤਮ ਕਰ ਦੋ ਇੱਕ ਅੰਮ ਨਹੀਂ ਹੋਣਾ ਚਾਹੀਦਾ ਇਹ ਪੰਜ ਜਵਦਸ ਕੰਮ ਕੀਤਾ ਹੈ ਤੀਆਂ ਪਹਿਲਾਂ ਲਿਸ਼ਟਾਂ ਲੁੱਟੀਆਂ ਗਈਆਂ ਹੈ ਜੋ ਪਹਿਲਾਂ ਹੋਇਆ ਤਾਂ ਬੰਗਲਾਦੇਸ਼ ਵਿੱਚ ਉਹ ਵੀ ਬਹੁਤ ਮਾੜਾ ਆਇਆ ਤੇ ਯਾ ਪਹਿਲਾਂ ਜੀਤਾਂ ਲੁੱਟਿਆ ਗਈਆਂ ਬਹੁਤ ਗਲਤ ਕੀਤਾ ਪਾਕਿਸਤਾਨ ਨੂੰ ਖਤਮ ਕਰੋ ਹਿੰਦੂਸ ਗਰਜਨ ਜਿੰਦਾਬਾਦ ਹਿੰਦੂਸ ਗਰਜਨ ਜਿੰਦਾਬਾਦ ਅੱਜ ਅਹਿਰਗੇ ਜੀ ਅੱਜ ਪਹਿਲਵਾਨਾਂ ਵੱਲੋਂ ਜਬਰਦਸਤ ਜਣਾ ਰੋਸ ਪਤਾ ਸੀ ਕੀਤਾ ਗਿਆ ਪਹਿਲਵਾਨਾਂ ਕਾਰਨ ਲੈ ਕੇ ਕੀ ਦੇ ਇਹਦੇ ਵਿੱਚ ਸਾਰੇ ਦੇਸ਼ ਵਿੱਚ ਇਸ ਗੱਲ ਦਾ ਰੋਸ ਹੈ ਜੋ ਉਹਨਾਂ ਨੇ ਫੜਕਤ ਕੀਤੀ ਆ ਕੱਲੇ ਕੱਲੇ ਵਿਅਕਤੀ ਨੂੰ ਇਹ ਪੁੱਛ ਕੇ ਕਿ ਆ ਵੀ ਤੂੰ ਕਿਹੜੀ ਕਿਹੜੇ ਕਿਹੜਾ ਧਰਮ ਨਾਲ ਸੰਬੰਧਿਤ ਹੈ ਕਿ ਜੇ ਅਗਰ ਕਿਸੇ ਨੇ ਜੇ ਕਹਿਰ ਦਿੱਤਾ ਤਾਂ ਉਸ ਦੀ ਕੱਪੜੇ ਲਾ ਕੇ ਪੈਂਟ ਲਾ ਕੇ ਇੱਡੀ ਗਰੋ ਨਿਯੰਤਰਣ ਕੀਤੀ ਹੈ ਜਿਹੜਾ ਕਿਹਰ ਕਹਿਰ ਜੋਗ ਨਹੀਂ ਆ ਗਈ ਜਿਹੜਾ ਕਿ ਸਾਡੇ ਦੇਸ਼ ਵਿੱਚ ਅਸੀਂ ਬਿਲਕੁਲ ਤਿਆਰ ਬੈਠੇ ਸਾਡੇ ਪ੍ਰਧਾਨ ਮੰਤਰੀ ਜੀ ਇਸ ਦਾ ਬਦਲਾ ਪਹਿਲਾਂ ਵੀ ਲਿਆ ਵਾ ਦੁਬਾਰਾ ਵੀ ਲੈਣਗੇ ਲੇਕਿਨ ਰਾਸ਼ਟਰੀ ਸਿਸ਼ਾ ਸੰਘ ਵੱਲੋਂ ਰਾਸ਼ਟਰੀ ਸਿਸ਼ਾ ਸੰਘ ਵੱਲੋਂ ਸਾਰੇ ਜਿਹੜੇ ਅਸੀਂ ਤਿਆਰ ਬੈਠੇ ਆ ਕਿਉਂਕਿ ਉਹ ਇਸ ਤੋਂ ਇਲਾਵਾ ਥੱਲੇ ਬਹੁਤ ਕੰਮ ਕਰਨ ਵਾਲਾ ਹੁੰਦਾ ਗਰਾਊਂਡ ਤੇ ਅਸੀਂ ਲਿਸਟਾਂ ਬਣਾ ਰਹੇ ਆ ਹਰ ਬਿਅਕਤੀ ਦੀ ਜਿਹੜੀ ਲਿਸਟ ਬਣਾ ਰਿਆ ਜਿਹਦੇ ਵਿੱਚ ਉਸ ਦਾ ਗਰੁੱਪ ਨੋਟ ਕੀਤਾ ਜਾ ਰਿਹਾ ਕਿਉਂਕਿ ਜਿੱਲੇ ਕਿਤੇ ਇਸ ਤਰ੍ਹਾਂ ਦੀ ਘਟਨਾ ਹੁੰਦੀ ਆ ਤੇ ਬਾਰਡਰ ਬੈਲਟ ਹੋਣ ਕਰਕੇ ਇੱਥੇ ਇਹ ਕਾਫੀ ਨਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਵਾ ਕਿਤੇ ਬਲੱਡ ਦੀ ਲੋੜ ਨਾ ਪਵੇ ਕਿਤੇ ਰਾਸ਼ਨ ਦੀ ਲੋੜ ਨਾ ਪਵੇ ਇਸ ਤਰ੍ਹਾਂ ਦਾ ਸਾਰਾ ਇੰਤਜ਼ਾਮ ਹੌਲੀ ਹੌਲੀ ਸਾਡੇ ਸੰਗਠਨ ਵੱਲੋਂ ਕੀਤਾ ਜਾ ਰਿਹਾ ਕਿਉਂਕਿ ਸਥਿਤੀ ਤੇ ਪਤਾ ਨਹੀਂ ਆ ਕਿ ਕਦੋਂ ਲੜਾਈ ਵੀ ਲੱਗ ਸਕਦੀ ਐ ਇਸ ਮੁੱਸਲੇ ਵਿੱਚ ਇਸ ਤੱਕ ਕਿ ਅਸੀਂ ਪ੍ਰਧਾਨ ਮੰਤਰੀ ਤੇ ਵਿਸ਼ਵਾਸ ਕਰਦੇ ਆ ਜੋ ਫੈਸਲਾ ਹੋਏਗਾ ਦੇਸ਼ ਇਹਤਲੀ ਲੇਗਾ ਸਾਡਾ ਸਾਰਾ ਦੇਸ਼ ਉਸ ਦੇ ਨਾਲ ਹੈ ਜੀ ਕਾਰਵਾਈ ਜਿਸ ਤਰ੍ਹਾਂ ਦੀ ਪਹਿਲਾਂ ਕੀਤੀ ਦੀ ਹੈ ਉਸ ਤੋਂ ਜ਼ਿਆਦਾ ਜ਼ਿਆਦਾ 10 ਗੁਣਾ ਵਧੀਆ ਪ੍ਰਧਾਨ ਮੰਤਰੀ ਜੀ ਨੂੰ ਅਪੀਲ ਕਰਦੇ ਆ ਜੀ ਸਤਿ ਸ੍ਰੀ ਅਕਾਲ ਗੁਰਪ੍ਰੀਤ ਕੌਰ ਸੰਭਾਗ ਪੰਜਾਬ ਸੰਭਾਗ ਮਹਿਲਾ ਪ੍ਰਮੁਖ ਵੇਖੋ ਕਿ ਪਹਿਲਗਾਮੇ ਵਿਚ ਬਹੁਤ ਹੀ ਦੁਖਦਾਇਕ ਘਟਨਾ ਹੋਈ ਆ ਜਿਹਦਾ ਸਾਨੂੰ ਤਹਿ ਦਿਲੋਂ ਅਫਸੋਸ ਆ ਅਸੀਂ ਇਕਲ ਅਭਿਆਨ ਫਾਊਂਡੇਸ਼ਨ ਆਫ ਇੰਡੀਆ ਵੱਲੋਂ ਆਪਣੇ ਮਾਤਰ ਸ਼ਕਤੀ ਨਾਲ ਮਿਲ ਕੇ ਅਸੀਂ ਫਤਿਹਗੜ੍ਹ ਵਿੱਚ ਰੋਜ਼ ਪ੍ਰਦਰਸ਼ਨ ਕਰ ਰਹੇ ਆ ਅਸੀਂ ਇਹ ਮੰਗ ਕਰਦੇ ਆ ਕਿ ਜਿਹੜੇ નિર્ਦੋਸ਼ਾਂ ਨੂੰ ਇਹਨਾਂ ਦੇ ਕਹਿਰੋ ਹੈ ਉਹਨਾਂ ਨੂੰ ਸਜ਼ਾ ਦਿੱਤੀ ਜਾਏ ਅਸੀਂ ਉਹਨਾਂ ਦੇ ਹੱਕ ਲਈ ਖੜੇ ਆਂਗੇ ਇਹ ਤੇ ਅਸੀਂ ਸਾਰੇ ਜਾਣਦੇ ਕਿ ਬਹੁਤ ਹੀ ਦੁਖਦਾਈ ਘਟਨਾਵਾਂ ਮਾਤਰ ਸ਼ਕਤੀ ਇਕਲਬੀ ਆਣ ਵੱਲੋਂ ਉਹਨਾਂ ਨੇ ਸਾਨੂੰ ਅੱਜ ਸਾਡੀ ਜ਼ਿੰਮੇਵਾਰੀ ਲਈ ਹੈ ਕਿ ਅਸੀਂ ਜਿਹੜਾ ਅਸੀਂ ਰੋਜ਼ ਪ੍ਰਦਰਸ਼ਨ ਕਰਨਾ ਅੱਜ ਅਸੀਂ ਫਤੇਗੜ ਹਲਕੇ ਵਿੱਚ ਮਾਤਰ ਸ਼ਕਤੀ ਨਾਲ ਮਿਲ ਕੇ ਰੋਜ਼ ਪ੍ਰਦਰਸ਼ਨ ਪ੍ਰਗਟ ਕਰਨ ਜਾ ਰਹੇ ਆਂ ਹਾਂਜੀ ਹਿੰਦੁਸਤਾਨ ਜਿੰਦਾਬਾਦ ਪਾਕਿਸਤਾਨ ਮੁਰਦਾਬਾਦ ਇਸ ਤਰ੍ਹਾਂ ਦੀ ਇਹਨਾਂ ਆਖ਼ਰਾਂ ਜਿਹੇ ਕਾਰਵਾਈ ਹੋਣੀ ਚਾਹੀਦੀ ਅਸੀਂ ਕਹਿੰਦੇ ਆ ਕਿ ਵੇਖੋ ਉਹਨਾਂ ਵਿਚਾਰਿਆਂ ਦਾ ਕੀ ਕਸੂਰ ਸੀ ਵੇ ਕਸੂਰ ਹੀ ਹੈ ਨਾ ਜਿਸ ਤੋਂ ਨਵਾਂ ਜੁੜਾ ਤੇ ਘੁੰਮਣ ਗਿਆ ਤੇ ਉਹਨਾਂ ਨੂੰ ਮਾਰ ਦਿੱਤਾ ਗਿਆ ਅਸੀਂ ਕਹਿੰਦੇ ਆ ਕਿ ਉਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਏ ਉਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਏ